ਚੌਂਕ ਲੋਹੀਆਂ ਖਾਸ ਵਿਖੇ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਤੇ ਦੁਨੀਆ ਭਰ ਦੇ ਮਿਹਨਤਕਸ਼ ਲੋਕਾਂ ਨੂੰ ਵਧਾਈਆਂ ਦੇਣ ਵਾਸਤੇ ਪਹੁੰਚੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਰਣਜੀਤ ਸਿੰਘ ਅਲੀਵਾਲ, ਸ਼ਹੀਦ ਯਾਦਗਾਰ ਜਥੇਬੰਦੀ ਤੋਂ ਅਵਤਾਰ ਸਿੰਘ, ਜਗੀਰ ਸਿੰਘ ਜੋਸਨ, ਨਿਰਮਾਣ C I T U Lakhwinder Singh, Avinash Gandhi, Paramjit Kaur, Darshan Singh, D Y F I state secretary Sukhwinder Nagi, D T F ਤੋਂ master Kulwinder Singh, retired teacher Jagtar Singh, C W F I Jaskaranjit Singh general council member. ਕੇ ਮੁੱਖ ਬੁਲਾਰਿਆਂ ਚੋਂ ਜਸਕਰਨ ਸਿੰਘ ਜਸਕਰਨਜੀਤ ਸਿੰਘ ਕੰਗ, ਜਗੀਰ ਸਿੰਘ ਜੋਸਨ, ਮਾਸਟਰ ਨਿਰਮਲ ਸਿੰਘ, ਮਾਸਟਰ ਕੁਲਵਿੰਦਰ ਸਿੰਘ, ਤਰਸੇਮ ਸਿੰਘ ਕੋਟਲੀ, ਰਣਜੀਤ ਸਿੰਘ ਅਲੀਵਾਲ, ਸੁਰਿੰਦਰ ਦਮਾਣਾ ਆਦਿ ਨੇ ਸੰਬੋਧਨ ਕੀਤਾ। ਸਟੇਜ ਸਕੱਤਰ ਦੀ ਭੂਮਿਕਾ ਜਸਕਰਨਜੀਤ ਸਿੰਘ ਅਤੇ ਧੰਨਵਾਦ ਨਿਰਮਲ ਸਿੰਘ ਨੂਰ ਕੰਗ ਵੱਲੋਂ ਕੀਤਾ ਗਿਆ।
ਸਮੇਂ ਸਮੇਂ ਨਾਲ ਲਾਲ ਝੰਡਿਆ ਹੋ, ਉੱਚਾ ਰੱਖੀ ਤੂੰ ਫਰਾਰ। ਤੇਰਾ ਰੰਗ ਨੀ ਖਰੀਦਿਆ ਮੰਡੀਆਂ ਬਾਜ਼ਾਰਾਂ ਚੋਂ।
ਤੇ ਕਿਸਾਨ ਵੀਰ ਅੱਜ ਮੈਂ
ਆਪਣੀ ਗੱਲ ਸਮਾਪਤ ਕਰਨੀ ਸਾਥੀਓ। ਅੱਜ ਖਬਰਾਂ ਆ ਰਹੀਆਂ ਕਿ ਇਹਨੇ ਕਾਰਪੋਰੇਟ ਘਰਾਣਿਆਂ ਕੋ ਬਾਹਾਂ ਮਚੋੜ ਮਚੋੜ ਕੇ, ਬਾਹਾਂ ਪਿੱਛੇ ਲਾ ਲਾ ਕੇ ਇਹਨੇ ਕਾਨੂੰਨ ਨਾਲ ਆਪਦੀਆਂ ਏਜੰਸੀਆਂ ਦੇ ਜ਼ੋਰ ਤੇ ਉਹਨਾਂ ਕੋਲ ਪੈਸੇ ਲਏ ਆ। ਅੱਜ ਜਿਹੜੇ ਅਸੀਂ ਕਰੋਨਾ ਦੇ ਟੀਕੇ ਲਵਾਏ ਆ, ਉਹ ਵੀ ਉਹਨਾਂ ਉੱਪਰ ਵੀ ਸ਼ੱਕ ਜ਼ਾਹਰ ਹੋ ਰਿਹਾ ਕਿ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ, ਲੋਕ ਮਰ ਰਹੇ ਆ, ਉਹ ਕੋਵਿਡ ਦੇ ਜਿਹੜੇ ਟੀਕੇ ਲੱਗੇ ਆ, ਉਹ ਸਹੀ ਨਹੀਂ ਲੱਗੇ। ਇਹ ਮੋਦੀ ਦੇ ਹੁੰਦਿਆਂ ਕਿਸੇ ਗੱਲ ਦਾ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਸੰਵਿਧਾਨ ਨੂੰ ਤੋੜ ਕੇ ਇਹ ਮਨੂ ਸਮ੍ਰਿਤੀ ਲਾਗੂ ਕਰ ਸਕਦੇ ਆ, ਸਾਡੀ ਲੁੱਟ ਬਹੁਤ ਜ਼ਿਆਦਾ ਤਿੱਖੀ ਕਰ ਸਕਦੇ ਆ। ਇਸ ਲਈ ਦੋ ਹਜ਼ਾਰ ਚੌਵੀ ਨੂੰ ਜਿੱਥੇ ਅਸੀਂ ਅੱਜ ਮਜ਼ਦੂਰ ਦਿਹਾੜਾ ਮਨਾ ਰਹੇ ਹਾਂ, ਲਾਲ
ਸੀ, ਪਰ ਇੱਕ ਲਹੂ ਪੀਟਵਾਂ ਜਿਹੜਾ ਕਹਿ ਲਓ ਸਾਮਰਾਜ ਨਾਲ ਯੁੱਧ ਹੋਇਆ, ਜਿਹਦੇ ਵਿੱਚ ਬਹੁਤ ਸਾਰੇ ਸਾਥੀ ਸ਼ਹੀਦ ਹੋਏ ਤੇ ਬਹੁਤ ਸਾਰੇ ਸਾਥੀਆਂ ਨੂੰ ਫਾਂਸੀਆਂ ਤੇ ਵੀ ਚੜ੍ਹਨਾ ਪਿਆ। ਅੱਜ ਉਹਨਾਂ ਸਾਥੀਆਂ ਦੇ ਬਾਰੇ ਆਪਾਂ ਗੱਲਬਾਤ ਕਰਨੀ ਆ, ਜਿਹੜੇ ਸਾਥੀ ਸਾਡੇ ਹੋਰ ਬੁਲਾਰੇ, ਵੱਖ-ਵੱਖ ਬੁਲਾਰੇ ਉਹਨਾਂ ਬਾਰੇ।
ਮਈ ਦਿਵਸ ਮਨਾਉਣ ਆਏ ਆ।
ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹ ਮਈ ਦਿਵਸ ਕਿਉਂ ਮਨਾਇਆ ਜਾਂਦਾ ਜਾਂ ਇਹ- ਇਹਦਾ ਕੀ ਮਹੱਤਵ।
ਜਿਹੜਾ ਹੱਦ ਤੋਂ ਵੱਧ ਰਿਹਾ ਸਾਡੇ ਸਮਾਜ ਦੇ ਵਿੱਚ। ਪਿਛਲੇ ਦਿਨੀ ਕਿਤੇ ਲੁੱਟਾਂ ਖੋਹਾਂ ਹੁੰਦੀਆਂ ਸੀ ਦੋਸਤੋ, ਕੋਈ ਚੈਨ ਲਾਹ ਲਈ, ਕੋਈ ਬਟੂਆ ਕਿਸੇ ਦਾ ਗੁੰਮ ਗਿਆ ਜਾਂ ਕੋਈ ਜੇਬ ਕੱਟ ਲਈ, ਪਰ ਆਏ ਦਿਨ ਜਿਹੜੇ ਹਾਲਾਤ ਬਣ ਰਹੇ ਆ, ਸਾਡੇ ਬੱਚੇ ਚੱਕੇ ਜਾ ਰਹੇ ਆ, ਬੱਚੀਆਂ ਗੁੰਮ ਹੋ ਰਹੀਆਂ। ਦਿਨਾਂ ਦਿਨ ਦਿਹਾੜੇ ਨੌ ਨੌ ਦਸ ਦਸ ਸਾਲਾਂ ਬੱਚਿਆਂ ਦਾ ਬੱਚਿਆਂ ਦੇ ਨਾਲ ਬਲਾਤਕਾਰ ਹੋ ਰਹੇ ਆ। ਪਰ ਨਮੋਸ਼ੀ ਹੋਣੀ ਚਾਹੀਦੀ ਹੈ ਸਰਕਾਰਾਂ ਨੂੰ ਕਿ ਸਪੋਰਟ ਕਿਹਨੂੰ ਕਰ ਰਹੇ ਅਸੀਂ। ਜਿਹੜੇ ਲੋਕ ਸਾਡੇ ਇੱਥੇ ਅੱਜ ਕੱਲ੍ਹ ਰਿੰਕੂ ਨੂੰ ਭਜਾਇਆ ਜਿਨ੍ਹਾਂ ਲੋਕਾਂ ਨੇ, ਤੇ ਸਿਸਟਮ ਕਿਹਦੇ ਪੱਖ 'ਚ ਖੜਾ? ਜਾ ਕੇ ਉਹਨਾਂ ਚੋਰਾਂ ਦੇ ਪੱਖ 'ਚ।
ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਨੇ ਤੁਹਾਨੂੰ ਵੀ ਬਿਲੇ ਲਗਾ ਦੇਣਾ। ਇਹਨਾਂ ਦੇਸ਼ ਦਾ ਕੱਖ ਵੀ ਛੱਡਿਆ ਨਾ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਜਾਣਾ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਜਾਣਾ। ਇਨਕਲਾਬ ਜਿੰਦਾਬਾਦ।